ਤੇ ਪਾਲਦੀ ਲਾਗੇ ਇੱਕ ਐਕਸੀਡੈਂਟ ਹੋਇਆ ਤੇ ਜਦੋਂ ਮੈਂ ਮੌਕੇ ਜਾ ਕੇ ਦੇਖਿਆ ਤਾਂ ਜਿਹੜੀ ਗੱਡੀ ਆ ਰਹੀ ਆ ਬਲੈਰੋ ਬਲੈਨੋ, ਇਹ ਆਂਦੀ ਫਗਵਾੜਾ ਸਾਈਡ ਤੋਂ, ਇਹਨੇ ਮਾਹਿਲਪੁਰ ਸਾਈਡ ਜਾਣਾ ਸੀ। ਤੇ ਦੂਸਰੀ ਗੱਡੀ ਸਬਜ਼ੀਆਂ ਲੱਦੀ ਸੀ canter, ਉਹ mahalpur ਫਗਵਾੜਾ ਜਾ ਰਿਹਾ ਸੀਗਾ ਜੀ। ਜਦੋਂ ਉੱਧਰ ਗੱਡੀ ਬਹੁਤ ਰਫ਼ਤਾਰ ਨਾਲ ਕਹਿੰਦੇ ਆਉਂਦੀ ਸੀਗੀ ਕਾਰ, ਉਦੋਂ ਬੈਲੈਂਸ ਬੜਾ ਵਿਗੜ ਗਿਆ। ਬੈਲੈਂਸ ਵਿਗੜਨ ਕਰਕੇ canter 'ਚ ਵੱਜੀ ਆ। canter ਦੇ ਉਹਦੇ ਪੜੇ ਪੁੜੇ ਟੁੱਟ ਗਏ ਮੂਹਰਿਓਂ ਤੇ ਇਹ ਗੱਡੀ ਵੀ ਡੈਮੇਜ ਹੋ ਗਈ ਪੂਰੀ।
ਕਿੰਨੇ ਕੁ ਜ਼ਖਮੀ ਹੋਏ ਵਿੱਚ?
ਜ਼ਖਮੀ ਚਾਰ ਬੰਦੇ ਜ਼ਖਮੀ ਆ, ਦੋ ਲੜਕੀਆਂ, ਦੋ ਲੜਕੇ ਆ ਜੀ।
ਕੀ ਹੋਇਆ ਭਾਜੀ, ਇੱਥੇ ਆਏ ਆ ਤੁਸੀਂ?
ਤੇ ਸਾਨੂੰ ਜੀ ਮੈਂ ਥਾਣੇ ਵਿੱਚ ਬੈਠਾ ਸੀਗਾ ਤੇ ਇੱਕ ਟੈਲੀਫੋਨ ਨੰਬਰ ਗਿਆ ਪ੍ਰਾਈਵੇਟ ਤੇ ਐਸਐਚਓ ਸਾਹਿਬ ਨੂੰ, ਐਸਐਚਓ ਸਾਹਿਬ ਨੇ ਫਿਰ ਮੈਨੂੰ ਫੋਨ ਕੀਤਾ ਵੀ ਜਾ ਕੇ ਦੇਖੋ ਤੇ ਪਾਲਦੀ ਲਾਗੇ ਇੱਕ ਐਕਸੀਡੈਂਟ ਹੋਇਆ। ਤੇ ਜਦੋਂ ਮੈਂ ਮੌਕੇ ਜਾ ਕੇ ਦੇਖਿਆ ਤਾਂ ਜਿਹੜੀ ਗੱਡੀ ਆ ਰਹੀ ਆ ਬਲੈਰੋ ਬਲੈਨੋ, ਇਹ ਆਂਦੀ ਫਗਵਾੜਾ ਸਾਈਡ ਤੋਂ, ਇਹਨੇ mahalpur ਸਾਈਡ ਜਾਣਾ ਸੀ। ਤੇ ਦੂਸਰੀ ਗੱਡੀ ਸਬਜ਼ੀਆਂ ਲੱਦੀ ਸੀ canter, ਉਹ mahalpur ਫਗਵਾੜਾ ਜਾ ਰਿਹਾ ਸੀਗਾ ਜੀ। ਜਦੋਂ ਉੱਧਰ ਗੱਡੀ ਬਹੁਤ ਰਫ਼ਤਾਰ ਨਾਲ ਕਹਿੰਦੇ ਆਉਂਦੀ ਸੀਗੀ ਕਾਰ, ਉਦੋਂ ਬੈਲੈਂਸ ਬੜਾ ਵਿਗੜ ਗਿਆ। ਬੈਲੈਂਸ ਵਿਗੜਨ ਕਰਕੇ canter 'ਚ ਵੱਜੀ ਆ। canter ਦੇ ਉਹਦੇ ਪੜੇ ਪੁੜੇ ਟੁੱਟ ਗਏ ਮੂਹਰਿਓਂ ਤੇ ਇਹ ਗੱਡੀ ਵੀ ਡੈਮੇਜ ਹੋ ਗਈ ਪੂਰੀ।
ਕਿੰਨੇ ਕੁ ਜ਼ਖਮੀ ਹੋਏ ਵਿੱਚ?
ਜ਼ਖਮੀ ਚਾਰ ਬੰਦੇ ਜ਼ਖਮੀ ਆ, ਦੋ ਲੜਕੀਆਂ, ਦੋ ਲੜਕੇ ਆ ਜੀ।
ਕੀ ਲੱਗਦਾ ਹੈ ਕਿ ਠੀਕ ਹੈ?
ਹਾਂ, ਨਹੀਂ ਠੀਕ ਹੈ, ਗੱਲ ਵੀ ਕੀਤੀ ਉਹਨਾਂ ਦਾ, ਠੀਕ ਹੈ ਜੀ।
ਠੀਕ।
ਜਾਨੀ ਮਾਲੀ ਮਾਂ ਤੋਂ ਬਚਾਅ ਹੋ ਗਿਆ ਉਹਨਾਂ ਦਾ।
ਠੀਕ।